ਜੀ ਘਰ ਦੇ ਵਿੱਚ ਬਹੁਤ ਜ਼ਿਆਦਾ ਕਲਾ ਕਲੇਸ਼ ਹੋਵੇ ਤੇ ਆਪਾਂ ਕਹਿ ਦਿੰਦੇ ਆਪਣੇ ਉੱਪਰ ਬਹੁਤ ਸਾਰੇ ਦੁੱਖ ਆ ਗਏ, ਦੁੱਖਾਂ ਦੇ ਵਿੱਚ ਆਪਾਂ ਬਹੁਤ ਦੁਖੀ ਰਹਿਣ ਲੱਗ ਜਾਂਦੇ ਹਾਂ ਵੀ ਕੋਈ ਹੱਲ ਨਹੀਂ। ਉਦੋਂ ਤੁਸੀਂ ਕੀ ਕਰ ਰਹੇ ਹੋ ਜੀ? ਸ਼ਾਮ ਨੂੰ ਜਦੋਂ ਵੀ ਤੁਸੀਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਹੋ, ਨਹੀਂ ਰਹਿਰਾਸ ਸਾਹਿਬ ਦਾ ਪਾਠ ਹੁੰਦਾ, ਚੌਪਈ ਸਾਹਿਬ ਦਾ ਜਾਂ ਕੀਰਤਨ ਸੋਹਲਾ ਜਦੋਂ ਵੀ ਤੁਸੀਂ ਕਰਦੇ ਆ, ਆਪਣੇ ਕੋਲ ਪਾਣੀ ਦੀ ਗੜਬੀ ਰੱਖੋ ਜੀ। ਉਸ ਗੜਬੀ ਨੂੰ ਤੁਸੀਂ ਪੂਜਾ ਰੂਮ ਦੇ ਵਿੱਚ ਹੀ ਪਿਆ ਰਹਿਣ ਦਿਓ। ਸਵੇਰੇ ਤੁਸੀਂ ਇੱਕ ਪਾਠ ਜਪੁਜੀ ਸਾਹਿਬ ਜੀ ਦਾ ਕਰਕੇ ਉਹ ਪਾਣੀ ਨੂੰ ਆਪਣੇ ਦਰਵਾਜ਼ੇ ਦੇ ਅੱਗੇ ਜ਼ਰੂਰ ਛਿੜਕੋ। ਜਦੋਂ ਵੀ ਪਾਣੀ ਛਿੜਕਦੇ ਹੋ ਤੁਸੀਂ, ਉਹਦੇ ਉੱਤੇ ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਵੀ ਉਚਾਰਨ ਕਰ ਸਕਦੇ ਹੋ, ਗੁਰਮੰਤਰ ਵੀ ਉਚਾਰਨ ਕਰ ਸਕਦੇ ਹੋ। ਇਸ ਤਰ੍ਹਾਂ ਕਰਕੇ ਸਵੇਰੇ ਤੁਸੀਂ ਚਾਹੇ ਤਾਂ ਤੁਸੀਂ ਝਾੜੂ ਲਾਉਣ ਤੋਂ ਪਹਿਲਾਂ ਵੀ ਪਾਣੀ ਛਿੜਕ ਸਕਦੇ ਹੋ, ਚਾਹੇ ਤੁਸੀਂ ਝਾੜੂ ਲਾਉਣ ਤੋਂ ਬਾਅਦ ਵੀ ਪਾਣੀ ਛਿੜਕ ਸਕਦੇ ਹੋ, ਇਹ ਕੋਈ ਨਹੀਂ ਹੈਗਾ ਜੀ। ਤੁਸੀਂ ਪਾਣੀ ਛਿੜਕੋ, ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ। ਸਾਡਾ ਖੁਦ ਦਾ ਅਜਮਾਇਆ ਹੋਇਆ ਤਰੀਕਾ ਜੀ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੂਗਾ, ਤੁਹਾਡੇ ਘਰਾਂ ਦੇ ਵਿੱਚ ਪਰਮਾਤਮਾ ਦਾ ਵਾਸ ਹੋਊਗਾ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।